ਸਿੱਧਾ ਚੱਲਦੇ ਹਾਂ, ਹਰਜੀਤ ਗਰੇਵਾਲ ਇਸ ਵਕਤ ਜੁੜੇ ਹੋਏ ਹੈ, ਮੇਰੇ ਸਹਿਯੋਗੀ ਬਜ਼ਮ ਵਰਮਾ ਉਹਨਾਂ ਦੇ ਨਾਲ ਮੌਜੂਦ ਨੇ। ਜੀ ਬਜ਼ਮ।
ਬਿਲਕੁਲ, ਇਸ ਵਕਤ ਮੇਰੇ ਨਾਲ ਭਾਜਪਾ ਲੀਡਰ ਹਰਜੀਤ ਗਰੇਵਾਲ ਜੁੜੇ ਹੋਏ ਨੇ। ਗਰੇਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਪਹਿਲਾਂ ਤਾਂ ਡੇਲੀ।
ਹਾਂ, ਸ਼ੁਕਰੀਆ ਜੀ, ਧੰਨਵਾਦ।
ਬਜਟ ਆ ਗਿਆ, ਪਹਿਲਾ ਕਾਲ ਕੀ ਹੈ ਤੁਹਾਡਾ, ਕਿਹੋ ਜਿਹਾ ਬਜਟ ਹੈ?
ਇਹ ਬਜਟ ਜਿਹੜਾ ਆਉਣ ਵਾਲੇ ਸਮੇਂ ਨੂੰ ਧਿਆਨ 'ਚ ਰੱਖ ਕੇ ਬਣਾਇਆ ਗਿਆ ਔਰ ਦੇਸ਼ ਦੀ ਪੂਰੇ ਦੇਸ਼ ਦਾ ਕਨਸੈਪਟ ਧਿਆਨ 'ਚ ਰੱਖਿਆ ਗਿਆ ਔਰ ਨੌਜਵਾਨ ਰੁਜ਼ਗਾਰ ਲੱਭਦੇ ਨਾ ਫਿਰਦੇ ਰਹਿਣ, ਰੁਜ਼ਗਾਰ ਦੇਣ ਵਾਲੇ ਬਣ ਜਾਣ, ਇਹਦੇ 'ਚ ਇੱਕ ਤਾਂ ਜ਼ੋਰ ਇਹ ਦਿੱਤਾ। ਦੂਸਰਾ, ਕਿਸਾਨ ਲਈ ਜਿੰਨਾ ਬਜਟ 'ਚ ਇਸ ਵਾਰ ਰੱਖਿਆ ਗਿਆ, ਇੰਨਾ ਕਦੇ ਵੀ ਕਿਸੇ ਸਰਕਾਰ ਨੇ ਨਹੀਂ ਰੱਖਿਆ, ਇੱਕ ਲੱਖ ਪੱਚੀ ਹਜ਼ਾਰ ਕਰੋੜ ਦਾ, ਤੇ ਇਹ ਬਹੁਤ ਬੜਾ ਬਜਟ ਹੈ ਉਹਦਾ ਖੇਤੀ ਦੇ ਲਈ। ਔਰ ਫਿਰ ਕਿਸਾਨ ਸਨਮਾਨ ਨਿਧੀ 'ਚ ਵੀ ਵਾਧਾ ਕੀਤਾ ਗਿਆ। ਹੋਰ ਵੀ ਬਹੁਤ ਸਾਰੇ ਇਸ ਤਰ੍ਹਾਂ ਦੇ ਨੇ, ਜੇ ਮੈਂ ਗਿਣਨ ਲੱਗੂੰਗਾ ਬਹੁਤ ਸਮਾਂ ਉਹਦੇ 'ਚ ਲੱਗਦਾ, ਤੇ ਮੇਰਾ ਖਿਆਲ ਹੈ ਵੀ ਸਾਰੇ ਵਰਗਾਂ ਨੂੰ ਧਿਆਨ 'ਚ ਰੱਖਿਆ ਗਿਆ ਔਰ ਨੌਜਵਾਨਾਂ ਨੂੰ ਟੈਕਨੀਕਲ ਹੈਂਡਸ ਉਹਨਾਂ ਦੇ ਬਣਨ ਤੇ ਉਹ ਆਪਣੇ ਪੈਰਾਂ ਤੇ ਆਪ ਖੜੇ ਹੋ ਜਾਣ।
ਕੀ ਲੱਗਦਾ, ਅਮਰਿੰਦਰ ਸਿੰਘ ਰਾਜਾ ਵੜਿੰਗ ਸੀਗੇ ਉੱਥੇ, ਚਰਨਜੀਤ ਸਿੰਘ ਚੰਨੀ ਸੀਗੇ, ਉਹ ਕਹਿੰਦੇ ਨਾ ਹਰਿਆਣੇ ਦੀ ਗੱਲ ਕੀਤੀ, ਨਾ ਪੰਜਾਬ ਦੀ ਗੱਲ ਕੀਤੀ, ਨਾ ਚੰਡੀਗੜ੍ਹ ਦੀ ਗੱਲ ਕੀਤੀ, ਕਿਤੇ ਨਾਂ ਵੀ ਨਹੀਂ ਲਿੱਤਾ ਗਿਆ। ਕਹਿੰਦੇ ਕਿ ਸਾਰਾ ਮੇਨ ਬਜਟ ਹੀ ਫੋਕਸ ਜਿਹੜਾ ਹੈਗਾ ਇਸ ਵਾਰੀ ਜਾਂ ਤਾਂ ਬਿਹਾਰ ਤੇ ਰੱਖਤਾ ਜਾਂ ਆਂਧਰ ਪ੍ਰਦੇਸ਼ ਤੇ ਰੱਖਤਾ।
ਉਹਨਾਂ ਦੇ ਕਹਿਣ ਦੀਆਂ ਗੱਲਾਂ ਕੀ ਨੇ? ਉਹਨਾਂ ਉਹਨਾਂ ਨੇ ਤਾਂ ਵਿਰੋਧ ਦੇ ਲਈ ਵਿਰੋਧ ਕਰਨਾ। ਉਹ ਇਹ ਨਹੀਂ ਦੇਖ ਰਹੇ ਕਿ ਜਿਹੜਾ ਬਜਟ ਖੇਤੀ ਨੂੰ ਮਿਲਿਆ, ਪੰਜਾਬ ਦੀ ਤੇ ਹਰਿਆਣਾ ਦੀ ਐਗਰੇਰੀਅਨ ਬੇਸਡ ਇਕਨੋਮੀ ਆ ਸਭ ਤੋਂ ਜ਼ਿਆਦਾ, ਤੇ ਸਭ ਤੋਂ ਜ਼ਿਆਦਾ ਲਾਭ ਇੱਥੇ ਹੀ ਹੋਣਾ ਨਾ, ਹੋਰ ਕਿੱਥੇ ਹੋਣਾ? ਤੇ ਇਸ ਕਰਕੇ ਉਹ ਉਹਨਾਂ ਚੀਜ਼ਾਂ ਨੂੰ ਤਾਂ ਦੇਖਦੇ ਨਹੀਂ, ਉਹ ਨਾ ਉਸ ਨਜ਼ਰੀਏ ਨਾਲ ਦੇਖਦੇ ਆ, ਠੀਕ ਹੈ। ਔਰ ਮੈਨੂੰ ਇਹ ਲੱਗਦਾ ਕਿ ਆਉਣ ਵਾਲਾ ਜਿਹੜਾ ਟਾਈਮ ਆ, ਉਹ ਇਹਨਾਂ ਲੋਕਾਂ ਤੋਂ ਜੋ ਇਸ ਤਰ੍ਹਾਂ ਦੇ ਕਮੈਂਟਸ ਕਰਦੇ ਆ, ਸੂਬੇ ਨੂੰ ਛੁਟਕਾਰਾ ਪਾਉਣਾ ਪਊਗਾ।
ਪੰਜਾਬ ਨੂੰ ਇੰਡਸਟਰੀ ਤੋਂ ਕਿੰਨਾ ਕੁ ਫਾਇਦਾ ਮਿਲੇਗਾ? ਕਿਉਂਕਿ ਲੁਧਿਆਣੇ ਤੋਂ ਰਵਨੀਤ ਸਿੰਘ ਬਿੱਟੂ ਵੀ ਆਉਂਦੇ ਨੇ, ਹਾਲਾਂਕਿ ਹਾਰ ਗਏ ਸੀਗੇ ਪਰ ਫਿਰ ਵੀ ਮੰਤਰਾਲੇ 'ਚ ਨੇ।
ਹਾਂ, ਹੈਗੇ ਆ, ਫਾਇਦਾ ਕਿਉਂ ਨਹੀਂ ਮਿਲੇਗਾ? ਉਹਨਾਂ ਨੇ ਜਾ ਕੇ ਮਿਨਿਸਟਰ ਜਿਹੜੀ ਫਾਈਨਾਂਸ ਮਿਨਿਸਟਰ ਨੂੰ ਮਿਲੇ ਨੇ, ਬਾਰਡਰ ਏਰੀਆਜ਼ ਦੀ ਵੀ ਗੱਲ ਕੀਤੀ, ਬਾਕੀ ਵੀ ਕੀਤੀ ਆ, ਉਹੀ ਮਿਲੇ ਨੇ। ਪੰਜਾਬ ਦਾ ਹੋਰ ਕੋਈ ਐਮਪੀ ਤਾਂ ਜਾ ਕੇ ਮਿਲੇ ਹੀ ਨਹੀਂ ਜਿਹੜੇ ਇਹ ਗੱਲਾਂ ਕਰਨ ਵਾਲੇ ਆ ਕਿ ਸਾਨੂੰ ਆਹ ਬਜਟ ਦੇ ਦਿਓ, ਇਹਦੇ ਲਈ ਦੇ ਦਿਓ। ਪਹਿਲਾਂ ਜਾ ਕੇ ਦੱਸਣਾ ਹੁੰਦਾ ਬਜਟ ਬਣਨ ਤੋਂ। ਇਹ ਇਹਨਾਂ ਦੀ ਕਮੀ ਹੈ ਸਾਰਿਆਂ ਦੀ। ਇਹ ਕਿਸਾਨਾਂ ਨੂੰ ਭੜਕਾਉਣ ਤਾਂ ਗਏ ਹੋਏ ਆ ਹੈਂ ਕਿ ਤੁਸੀਂ ਅੰਦੋਲਨ ਕਰੋ, ਬੀਜੇਪੀ ਨੂੰ ਗਾਲਾਂ ਕੱਢੋ, ਪੱਥਰ ਮਾਰੋ, ਅਸੀਂ ਤੁਹਾਡੇ ਨਾਲ ਆ। ਇਹ ਕਰਨ ਨਹੀਂ ਗਏ ਹੋਏ ਕਿ ਵੀ ਪੰਜਾਬ ਦੇ ਲਈ ਆਹ ਫੰਡਸ ਦੇ ਦਿਓ, ਪੰਜਾਬ ਨੂੰ ਆਹ ਚੀਜ਼ ਦੀ ਜ਼ਰੂਰਤ ਆ, ਉਹ ਤਾਂ ਗੱਲ ਹੀ ਨਹੀਂ ਕਰਦੇ।
ਅੱਛਾ, ਇਸ ਤੋਂ ਇਲਾਵਾ ਕਿਉਂਕਿ ਪੰਜਾਬ ਨੇ ਵੀ ਬਾੜ ਜਤਾਈ ਸੀਗੀ ਪਿਛਲੀ ਵਾਰੀ, ਪੰਜਾਬ ਦਾ ਵੀ ਬਹੁਤ ਲਾਸ ਹੋਇਆ ਸੀ, ਪੰਜਾਬ ਲਈ ਤਾਂ ਕੁਝ ਨਹੀਂ ਕੀਤਾ, ਨਾਲ ਵਾਲਾ ਸੂਬਾ ਹਿਮਾਚਲ ਹੈ, ਉਹਦੇ ਲਈ ਤਾਂ ਫਿਰ ਕਹਿਤਾ ਕਿ ਅਸੀਂ ਪੂਰੀ ਹੈਲਪ ਕਰਾਂਗੇ, ਸਹਿਯੋਗ ਕਰਾਂਗੇ।
ਇਸ ਵਾਰ ਇਸ ਵਾਰ ਨਹੀਂ ਆਈ ਬਾੜ ਪੰਜਾਬ 'ਚ, ਅਸੀਂ ਤਾਂ ਤਰਸਦੇ ਹਾਂ ਇਸ ਵਾਰ ਬਾਰਿਸ਼ ਆਵੇ, ਮੌਨਸੂਨ ਡਾਇਵਰਟ ਹੋ ਗਿਆ।
ਪਿਛਲੀ ਵਾਰ ਦੀ ਗੱਲ, ਹਿਮਾਚਲ 'ਚ ਵੀ ਪਿਛਲੀ ਵਾਰੀ ਨੁਕਸਾਨ ਹੋਇਆ।
ਪਿਛਲੀ ਵਾਰ ਪਿਛਲੀ ਵਾਰ ਦਾ ਡਿਜ਼ਾਸਟਰ ਮੈਨੇਜਮੈਂਟ ਦਾ ਦੋ ਸੌ ਕਰੋੜ ਰੁਪਏ ਆਇਆ ਤਾਂ ਸੀਗਾ, ਤੇ ਉਹ ਪੰਜਾਬ ਸਰਕਾਰ ਵੰਡਣ 'ਚ ਕੁਤਾਹੀ ਕਰਦੀ ਹੈ, ਉਹਦਾ ਕੀ ਕੀਤਾ ਜਾਵੇ? ਉਹ ਤਾਂ ਪੰਜਾਬ ਸਰਕਾਰ ਦਾ ਕੰਮ ਆ ਨਾ।
ਪਰ ਲੱਗ ਰਿਹਾ ਇਸ ਤੋਂ ਕਿਸਾਨ ਖੁਸ਼ ਹੋਣਗੇ ਜਿਹੜੇ ਅੱਜ ਵੀ ਧਰਨਿਆਂ ਤੇ ਬੈਠੇ ਨੇ, ਜੀਟੀ ਰੋਡ ਬੰਦ ਕਰਕੇ ਬੈਠੇ?
ਅਰੇ ਬਹੁਤ ਸੁਣੋ ਇਹ ਤੁਹਾਡਾ ਕਨਸੈਪਟ ਹੀ ਗਲਤ ਹੈ। ਇਹ ਜਿਹੜੇ ਕਿਸਾਨ ਜਥੇਬੰਦੀਆਂ ਨੇ, ਇਹ ਕਿਸਾਨ ਨਹੀਂ ਹੈ। ਇਹ ਤਾਂ ਜਿਸ ਤਰ੍ਹਾਂ ਮੈਂ ਕਿਸਾਨ ਜਥੇਬੰਦੀ ਦਾ ਰਿਹਾ ਤੇ ਮੈਂ ਹਜ਼ਾਰ ਕਿਸਾਨ ਨੂੰ ਆਰਗੇਨਾਈਜ਼ ਕਰ ਲਿਆ, ਮੈਂ ਕੋਈ ਗੱਲ ਬੋਲਾਂ ਸਾਰੇ ਕਿਸਾਨ ਥੋੜ੍ਹਾ ਬੋਲ ਰਹੇ ਆ, ਉਹ ਉਹ ਤਾਂ ਮੇਰੀ ਵਿਚਾਰਧਾਰਾ ਤੋਂ ਪ੍ਰੇਰਿਤ ਨੇ। ਇਸੇ ਤਰ੍ਹਾਂ ਨੇ ਕਿਸਾਨ ਜਥੇਬੰਦੀਆਂ ਲੈਫਟਿਸਟ ਨੇ ਇਹਦੇ ਜ਼ਿਆਦਾ, ਤੇ ਇਹ ਤਾਂ ਆਪਣੀ ਵਿਚਾਰਧਾਰਕ ਲੜਾਈ ਲੜ ਰਹੇ ਆ, ਇਹ ਕਿਸਾਨ ਦੀ ਲੜਾਈ ਨਹੀਂ ਲੜ ਰਹੇ। ਕਿਸਾਨ ਹਿੱਤ ਦੀ ਗੱਲ ਵੀ ਨਹੀਂ ਕਰਦੇ। ਜੇ ਕਿਸਾਨ ਹਿੱਤ ਦੀ ਗੱਲ ਕਰਦੇ ਹੋਣ ਤਾਂ ਇਹ ਬਿਲਕੁਲ ਕਿਸਾਨ ਦੀ ਜਦੋਂ ਮੋਦੀ ਜੀ ਪੈਸਾ ਦਿੰਦੇ ਆ ਜਾਂ ਅੱਜ ਇਸ ਤਰ੍ਹਾਂ ਫੰਡਸ ਮਿਲੇ ਆ ਇਸ ਵਾਰ ਬਜਟ ਦੇ ਵਿੱਚ ਜਾਂ ਕਿਸਾਨ ਸਨਮਾਨ ਨਿਧੀ 'ਚ ਵਾਧਾ, ਉਹਦਾ ਸਵਾਗਤ ਵੀ ਕਰਨ। ਜਦੋਂ ਚੌਦਾਂ ਫਸਲਾਂ ਤੇ ਐਮਐਸਪੀ ਦਿੰਦੇ ਆ, ਉਹਦਾ ਵੀ ਸਵਾਗਤ ਕਰਨ। ਇਹ ਕਿਸੇ ਚੀਜ਼ ਦਾ ਸਵਾਗਤ ਨਹੀਂ ਕਰਦੇ, ਇਹ ਤਾਂ ਨਿੰਦਾ ਪ੍ਰਸਤਾਵ ਪਾਰਿਤ ਕਰਦੇ ਆ।
ਕੱਲ ਫਾਈਨੈਂਸ ਕਮਿਸ਼ਨ ਦੀ ਵੀ ਮੀਟਿੰਗ ਸੀਗੀ, ਤੁਸੀਂ ਵੀ ਗਏ ਸੀਗੇ, ਬਹੁਤ ਮੰਗਾਂ ਰੱਖੀਆਂ ਸੀਗੀਆਂ। ਪੈਸੇ ਆਣਗੇ ਲੱਗਦਾ ਪੰਜਾਬ ਨੂੰ ਪੈਸੇ ਮਿਲਣਗੇ ਇਸ ਚੀਜ਼ ਦੇ? ਬੜੀਆਂ ਸਾਰੀਆਂ ਮੰਗਾਂ ਰੱਖੀਆਂ ਨੇ, ਕਿਉਂਕਿ ਫਿਰ ਬਾਅਦ ਚ ਇਹ ਕਿਹਾ ਜਾਂਦਾ ਹੈ ਕਿ ਪੈਸੇ ਆਏ ਕੇਂਦਰ ਸਰਕਾਰ ਨੇ ਨਹੀਂ ਦਿੱਤੇ, ਜਾਂ ਸਟੇਟ ਸਰਕਾਰ ਕਹਿੰਦੀ ਹੈ ਕਿ ਕੇਂਦਰ ਨੇ ਨਹੀਂ ਦਿੱਤੇ ਨੇ, ਕੇਂਦਰ ਕਹਿੰਦੀ ਹੈ ਸਟੇਟ ਸਰਕਾਰ ਨੇ ਖਰਚੇ ਨਹੀਂ ਪੂਰੇ।
ਇਹਦੇ ਜੇ ਇਹਦੇ 'ਚ ਤਾਂ ਜੇ ਕਮੀ ਰਹੀ ਆ ਤਾਂ ਮੁੱਖ ਮੰਤਰੀ ਪੰਜਾਬ ਤੇ ਪੰਜਾਬ ਸਰਕਾਰ ਦੀ ਰਹੀ ਆ। ਉਹ ਉਹਨਾਂ ਨੇ ਕਿਸੇ ਆਪੋਜੀਸ਼ਨ ਨਾਲ ਕੋਈ ਮੀਟਿੰਗ ਨਹੀਂ ਕੀਤੀ, ਕੋਈ ਸਾਂਝੀ ਗੱਲ ਨਹੀਂ ਤਿਆਰ ਕੀਤੀ, ਤੇ ਉਹਨਾਂ ਨੇ ਤਾਂ ਮੈਂ, ਮੇਰੀ ਪਾਰਟੀ ਔਰ ਮੇਰਾ ਕੇਜਰੀਵਾਲ, ਤੀਸਰੀ ਬਾਤ ਨਹੀਂ ਕੀ। ਤਾਂ ਮੈਂ ਇਹ ਸਮਝਦਾ ਕਿ ਉਹਨਾਂ ਨੂੰ ਸਾਡੇ ਨਾਲ ਮੀਟਿੰਗ ਕਰਨੀ ਚਾਹੀਦੀ ਸੀ ਔਰ ਅਸੀਂ ਪੰਜਾਬ ਦਾ ਪੱਖ ਰੱਖਿਆ। ਉਹ ਅਸੀਂ ਪੰਜਾਬ ਦੀ ਗੱਲ ਕੀਤੀ ਹੈ, ਪੰਜਾਬ ਦੇ ਲੋਕਾਂ ਦੀ ਗੱਲ ਕੀਤੀ ਹੈ, ਉਹ ਆਪਦੀ ਗੱਲ ਕਰਕੇ ਗਏ ਆ, ਸਾਨੂੰ ਫੰਡ ਦੇ ਦਿਓ ਤੇ ਅਸੀਂ ਮਿਸਯੂਜ਼ ਕਰ ਲਈਏ ਆਹ ਵਿੱਚ। ਤੇ ਮੈਂ ਸਮਝਦਾ ਇਹਦੀ ਮੈਂ ਨਿੰਦਾ ਵੀ ਕਰਦਾ, ਉਹ ਸਹਿਯੋਗ ਦੂਸਰਿਆਂ ਕੋਲੋਂ ਵੀ ਲੈਣਾ ਸਿੱਖ ਲੈਣ, ਉਹ ਨਹੀਂ ਸਿੱਖਿਆ ਉਹਨਾਂ ਨੇ।
ਕਾਰਨ ਕੀ ਹੈ ਕਿ ਇਕੱਠੇ ਹੋ ਕੇ ਚੱਲਣਾ ਸੀਗਾ, ਉਹ ਚੱਲ ਨਹੀਂ।
ਨਹੀਂ, ਇਕੱਠੇ ਹੋ ਕੇ ਆਪਸ ਸਲਾਹ ਕਰਕੇ ਜਾਈਦਾ ਹੁੰਦਾ, ਫਿਰ ਉਹੀ ਗੱਲ ਰੱਖੀ ਦੀ ਹੁੰਦੀ ਹੈ। ਇਹ ਕੋਈ ਤਰੀਕਾ? ਹਾਂ, ਇਹ ਠੀਕ ਨਹੀਂ ਸੀ, ਉਹਨਾਂ ਦਾ ਐਟੀਟਿਊਡ ਹੀ ਠੀਕ ਨਹੀਂ ਹੈ। ਹਾਂ,
ਅੱਛਾ, ਇਹ ਵੀ ਆਪੋਜੀਸ਼ਨ ਕਹਿ ਰਿਹਾ ਕਿ ਬਜਟ 'ਚ ਵੀ ਪੋਲਿਟਿਕਸ ਦੇਖੀ ਗਈ ਹੈ, ਕੋਲੀਸ਼ਨ ਗਵਰਨਮੈਂਟ ਸੀਗੀ ਆਂਧਰ ਪ੍ਰਦੇਸ਼ ਦੀ ਤੇ ਬਿਹਾਰ ਦੀ, ਇਸ ਕਰਕੇ ਉਹਨਾਂ ਨੂੰ ਸਪੈਸ਼ਲ ਚੀਜ਼ਾਂ ਦਿੱਤੀਆਂ ਗਈਆਂ ਨੇ ਤੇ ਬਾਕੀ ਜਿਹੜੀ ਸਟੇਟਸ ਨੇ ਉਹ ਵਾਂਝੀਆਂ ਰਹਿ ਗਈਆਂ।
ਉਹਨਾਂ ਦੇ ਕਹਿਣ ਦਾ ਤਾਂ ਵੀ ਕਹੀ ਜਾਣ, ਮੈਂ ਕਿਹਾ ਨਾ ਵੀ ਸਾਡੇ ਜਿਹੜੇ ਐਮਪੀ ਆ ਜਿੰਨੇ ਵੀ ਇੱਥੋਂ ਇਲੈਕਟ ਹੋ ਕੇ ਗਏ ਆ, ਸਾਡਾ ਤਾਂ ਕੋਈ ਗਿਆ ਨਹੀਂ ਪੰਜਾਬ ਤੋਂ ਇੱਕ ਵੀ ਜਾ ਕੇ, ਰਵਨੀਤ ਸਿੰਘ ਬਿੱਟੂ ਤੋਂ ਬਿਨਾਂ। ਉਹ ਤਾਂ ਐਮਪੀ ਨਹੀਂ ਹੈਗਾ, ਮਿਨਿਸਟਰ ਜ਼ਰੂਰ ਹੈ।
ਦੇ ਲਈ। ਸੋ ਬਜਟ ਪੇਸ਼ ਕਰ ਦਿੱਤਾ ਗਿਆ ਹੈ।
ਉਸ ਤੋਂ।
ਭਾਜਪਾ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਪਰਫੈਕਟ ਬਜਟ ਹੈ। ਹਾਲਾਂਕਿ ਵਿਰੋਧੀ ਧਿਰਾਂ ਦੇ ਵੱਲੋਂ, ਖਾਸ ਕਰਕੇ ਪੰਜਾਬ ਦੇ ਜਿਹੜੇ ਸੰਸਦ ਮੈਂਬਰ ਨੇ, ਉਹ ਕਹਿ ਰਹੇ ਨੇ ਕਿ ਪੰਜਾਬ ਦੇ ਨਾਲ ਮਤਰੇਆ ਸਲੂਕ ਕੀਤਾ ਗਿਆ।